ਵੀ ਕਹਿੰਦੇ ਨੇ ਕਿ ਯਾਰ ਇੱਥੇ ਨਾ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਕ੍ਰਾਈਮ ਰੇਟ ਬਹੁਤ ਜ਼ਿਆਦਾ ਹੈ, ਬਾਹਰ ਕ੍ਰਾਈਮ ਨਹੀਂ ਹੁੰਦੇ। ਇਸ ਗੱਲ 'ਚ ਸੱਚਾਈ ਹੈ?
ਕਿਹੜੀ ਕੰਟਰੀ ਜਿੱਥੇ ਕ੍ਰਾਈਮ ਨਹੀਂ ਹੁੰਦੇ, ਪਹਿਲਾਂ ਮੈਨੂੰ ਦੱਸੋ। ਜੇ ਹੋਣਾ ਤੇ ਇੱਥੇ ਵੀ ਹੋ ਜਾਣਾ, ਤੇ ਜੇ ਨਹੀਂ ਹੋਣਾ ਤੇ ਇੱਥੇ ਵੀ ਕੁਝ ਨਹੀਂ ਹੋ ਰਿਹਾ ਤੇ ਉੱਥੇ ਵੀ ਕੁਝ ਨਹੀਂ ਹੋਣਾ। ਆਪਾਂ ਹੀ ਆ ਜਿਹੜੇ ਉੱਥੇ ਜਾ ਕੇ ਕੋਈ ਗੰਦ ਨਹੀਂ ਪਾ ਰਿਹਾ, ਸਾਰੇ ਸਫਾਈ ਰੱਖ ਰਹੇ ਆ, ਲੇਕਿਨ ਇੱਥੇ ਆਪਾਂ ਕਿੰਨੇ ਲੀਨੀਐਂਟ ਹੋ ਜਾਂਦੇ ਆ, ਕਿੰਨਾ ਕਿ ਵੀ ਜਿੱਥੇ ਮਰਜ਼ੀ ਜੋ ਮਰਜ਼ੀ ਸੱਟੀ ਚੱਲੋ। ਇਹ ਜਿਵੇਂ ਕਿ ਕੋਈ ਪਰਵਾਹ ਹੀ ਨਹੀਂ ਕਰ ਰਿਹਾ, ਉੱਥੇ ਜੇ ਕੋਈ ਦੇਖ ਲੇ ਤਾਂ ਕੋਈ ਵੀ ਕੰਪਲੇਨ ਕਰ ਸਕਦਾ। ਜਦੋਂ ਤੁਸੀਂ ਐਜ਼ ਅ ਸਟੂਡੈਂਟ ਜਾਂਦੇ ਹੋ ਨਾ, ਤੁਹਾਨੂੰ ਹੈਲਥ ਕਾਰਡ ਨਹੀਂ ਮਿਲਦਾ, ਕਿਉਂਕਿ ਹੈਲਥ ਕਾਰਡ ਦੀ ਰਿਕੁਆਇਰਮੈਂਟ ਹੈ ਕਿ ਪਿਛਲੇ 1 ਸਾਲ ਤੋਂ ਤੁਸੀਂ ਇੰਨਾ ਟਾਈਮ ਇਸ ਪ੍ਰੋਵਿੰਸ 'ਚ ਰਹੇ ਹੋਣੇ ਚਾਹੀਦੇ ਹੋ। ਹਰ ਪ੍ਰੋਵਿੰਸ ਦਾ ਆਪਣਾ ਹੈਲਥ ਕਾਰਡ ਹੈ। ਉੱਥੋਂ ਦੇ ਸਿਟੀਜ਼ਨ ਤੋਂ ਵੀ ਹੈਲਥ ਕਾਰਡ ਖੋਹ ਲਿਆ ਜਾਂਦਾ ਜੇ ਉਹ ਉਸ ਟਾਈਮ ਲਈ ਨਾ ਰਹਿਣ ਉੱਥੇ। ਲੇਕਿਨ ਉਸ ਚੀਜ਼ ਨੂੰ ਕਵਰ ਕਰਨ ਲਈ ਹਰ ਇੱਕ ਸਟੂਡੈਂਟ ਕੋਲੇ ਇੱਕ ਕਾਲਜ ਦੀ ਇੰਸ਼ੋਰੈਂਸ ਹੁੰਦੀ ਹੈ। ਉਸ ਇੰਸ਼ੋਰੈਂਸ 'ਚ ਮੋਸਟਲੀ ਚੀਜ਼ਾਂ ਕਵਰ ਹੁੰਦੀਆਂ ਨੇ।
ਇੱਥੋਂ ਲੋਕ ਜਿਹੜੇ ਜਾਂਦੇ ਨੇ, ਅਕਸਰ ਕੰਪਲੇਂਟ ਹੁੰਦੀ ਹੈ ਉਹਨਾਂ ਦੀ ਕਿ ਸਾਨੂੰ ਇੰਡੀਅਨ ਫੂਡ ਨਹੀਂ ਉੱਥੇ ਮਿਲਦਾ, ਉੱਥੇ ਜਾ ਕੇ ਜਿਹੜਾ ਉੱਥੋਂ ਦਾ ਖਾਂਦੇ ਹਾਂ ਅਸੀਂ, ਕੋਸਟਲੀ ਕਹਿ ਲਓ ਜਾਂ ਹਰ ਇੱਕ ਥਾਂ ਤੇ ਅਵੇਲੇਬਲ ਨਹੀਂ ਹੈ ਉੱਥੇ।
ਤੁਸੀਂ ਦੇਖੋ ਤੇ ਮਿਨੀਮਮ ਵੇਜ, ਜੇ ਮੈਂ ਕੈਨੇਡਾ ਦੀ ਗੱਲ ਕਰਾਂ, ਇਸ ਟਾਈਮ $15.50 ਹੈ। ਮਤਲਬ ਉਹਨਾਂ ਨੂੰ $15.50 ਹਰ EMPLOYEE ਨੂੰ ਦੇਣੇ ਪੈਣੇ ਪਰ ਆਵਰ ਮਿਨੀਮਮ, ਮਿਨੀਮਮ ਹੈ ਇਹ, ਠੀਕ ਹੈ। ਤੇ ਆਬਵੀਅਸ ਗੱਲ ਹੈ, ਜੇ ਕਾਸਟ ਆਫ ਲੇਬਰ ਇਨਕਰੀਜ਼ ਕਰੇਗੀ ਤੇ ਕਾਸਟ ਆਫ ਪ੍ਰੋਡਕਟਸ ਵੀ ਤਾਂ ਇਨਕਰੀਜ਼ ਕਰੇਗੀ ਨਾ। ਤੁਸੀਂ ਅਰਨ ਵੀ ਤਾਂ ਉਸੇ ਰੇਟ ਤੇ ਕਰ ਰਹੇ ਹੋ ਨਾ, ਪਰ ਜੇ ਤੁਸੀਂ ਕੰਪੈਰੀਜ਼ਨ ਕਰਨ ਲੱਗ ਜਾਓ ਨਾ, ਤੁਸੀਂ ਰੋਟੀ ਖਾਣੀ ਬੰਦ ਕਰ ਦੋਗੇ ਉੱਥੇ। ਜਦੋਂ ਤੁਸੀਂ ਐਜ਼ ਅ ਸਟੂਡੈਂਟ ਜਾਂਦੇ ਹੋ ਨਾ, ਤੁਹਾਨੂੰ ਹੈਲਥ ਕਾਰਡ ਨਹੀਂ ਮਿਲਦਾ, ਕਿਉਂਕਿ ਹੈਲਥ ਕਾਰਡ ਦੀ ਰਿਕੁਆਇਰਮੈਂਟ ਹੈ ਕਿ ਪਿਛਲੇ 1 ਸਾਲ ਤੋਂ ਤੁਸੀਂ ਇੰਨਾ ਟਾਈਮ ਇਸ ਪ੍ਰੋਵਿੰਸ 'ਚ ਰਹੇ ਹੋਣੇ ਚਾਹੀਦੇ ਹੋ। ਹਰ ਪ੍ਰੋਵਿੰਸ ਦਾ ਆਪਣਾ ਹੈਲਥ ਕਾਰਡ ਹੈ। ਉੱਥੋਂ ਦੇ ਸਿਟੀਜ਼ਨ ਤੋਂ ਵੀ ਹੈਲਥ ਕਾਰਡ ਖੋਹ ਲਿਆ ਜਾਂਦਾ ਜੇ ਉਹ ਉਸ ਟਾਈਮ ਲਈ ਨਾ ਰਹਿਣ ਉੱਥੇ।
ਅੱਛਾ।
ਇਹ ਸਿਰਫ ਸਟੂਡੈਂਟਸ ਲਈ ਨਹੀਂ ਹੈ। ਜੇ ਉੱਥੇ ਕਈ ਵਾਰੀ ਕੀ ਹੁੰਦਾ ਕਿ ਉੱਥੇ ਦੇ ਸਿਟੀਜ਼ਨਸ ਕੀ ਕਰਦੇ ਨੇ, ਮੰਨ ਲਓ ਕੋਈ ਓਨਟਾਰੀਓ 'ਚ ਰਹਿ ਰਿਹਾ, ਠੰਡ ਬਹੁਤ ਜ਼ਿਆਦਾ ਪੈਣੀ ਸ਼ੁਰੂ ਹੋ ਜਾਂਦੀ ਹੈ, ਕਈ ਓਲਡ ਏਜ ਨੇ, ਨਹੀਂ ਰਹਿ ਸਕਦੇ ਉੱਥੇ, ਕਈ ਜਣੇ US move ਕਰ ਜਾਂਦੇ ਨੇ, ਕਈ ਜਣੇ ਵੈਨਕੂਵਰ ਵਾਲੀ ਸਾਈਡ ਚਲੇ ਜਾਂਦੇ ਜਾਂ ਕਿਤੇ ਵੀ ਇਹੋ ਜਿਹੀ ਜਗ੍ਹਾ ਚਲੇ ਜਾਂਦੇ ਜਿੱਥੇ ਠੰਡ ਘੱਟ ਪੈਂਦੀ ਹੈ। ਉਹਨਾਂ ਨੂੰ ਸਨੋ ਬਰਡਸ ਕਿਹਾ ਜਾਂਦਾ ਵੀ ਸਨੋ ਕਰਕੇ ਦੂਜੇ ਪਾਸੇ ਚਲੇ ਜਾਂਦੇ ਨੇ।
ਓਕੇ।
ਮੰਨ ਲਓ ਉਹ 6 ਮਹੀਨੇ ਵਾਪਸ ਹੀ ਨਹੀਂ ਆਏ ਜਾਂ ਸਰਟਨ ਟਾਈਮ ਇੱਕ ਵਾਪਸ ਹੀ ਨਹੀਂ ਆਏ, 180 ਦਿਨ ਮੈਂਡੇਟਰੀ ਹੁੰਦੇ ਆ ਰਹਿਣੇ ਤੁਹਾਡੇ ਇੱਕ ਸਾਲ ਵਿੱਚੋਂ ਉਸ ਪ੍ਰੋਵਿੰਸ 'ਚ, ਤਾਂ ਕਿ ਤੁਹਾਡਾ ਹੈਲਥ ਕਾਰਡ ਐਕਟਿਵ ਰਵੇ।
ਠੀਕ ਹੈ।
ਜੇ ਉਹ ਵੀ ਨਹੀਂ ਰਹਿਣਗੇ ਨਾ ਉੱਥੇ, ਉਹਨਾਂ ਦਾ ਵੀ ਹੈਲਥ ਕਾਰਡ ਰਿਜੈਕਟ, ਖਤਮ ਹੋ ਜਾਏਗਾ। ਉਹਨਾਂ ਨੂੰ ਦੁਬਾਰਾ ਸ਼ੁਰੂ ਕਰਨਾ ਪਏਗਾ ਉਹ ਸਟੇਟਸ ਦੁਬਾਰਾ ਲੈਣ ਵਾਸਤੇ, ਸ਼ੋਅ ਕਰਨ ਵਾਸਤੇ ਕਿ ਮੈਨੂੰ ਇੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ, ਤਾਂ ਉਹਨਾਂ ਨੂੰ ਦੁਬਾਰਾ ਦੇ ਦਿੱਤਾ ਜਾਏਗਾ। ਫ੍ਰੀ ਹੁੰਦਾ, ਕੋਈ ਚਾਰਜ ਨਹੀਂ ਹੁੰਦਾ, ਫ੍ਰੀ 'ਚ ਦੇ ਦੇਣਾ ਉਹਨਾਂ ਨੇ। ਸਟੂਡੈਂਟਸ ਐਲੀਜੀਬਲ ਨਹੀਂ ਹੁੰਦੇ ਉਸ ਚੀਜ਼ ਲਈ। ਹੁਣ ਦੇਖੋ, ਇੱਕ ਸਟੂਡੈਂਟ ਜਾ ਰਿਹਾ ਉੱਥੇ, ਉਹ ਜਾਂਦਿਆਂ ਕਿੱਦਾਂ ਐਲੀਜੀਬਲ ਹੋ ਸਕਦਾ ਉਸ ਚੀਜ਼ ਲਈ? ਲੇਕਿਨ ਉਸ ਚੀਜ਼ ਨੂੰ ਕਵਰ ਕਰਨ ਲਈ ਹਰ ਇੱਕ ਸਟੂਡੈਂਟ ਕੋਲੇ ਇੱਕ ਕਾਲਜ ਦੀ ਇੰਸ਼ੋਰੈਂਸ ਹੁੰਦੀ ਹੈ।
ਓਕੇ।
ਹਰ ਕਾਲਜ ਸਟੂਡੈਂਟਸ ਨੂੰ ਜਿੰਨੀ ਦੇਰ ਉਹ ਪੜ੍ਹ ਰਹੇ ਨੇ ਤੇ ਉਸ ਤੋਂ ਕੁਝ ਕੁ ਮਹੀਨੇ ਉੱਪਰ, ਜਿਵੇਂ 2 ਕੁ ਮਹੀਨੇ I think ਉੱਪਰ, ਇੱਕ ਇੰਸ਼ੋਰੈਂਸ ਪ੍ਰੋਵਾਈਡ ਕਰਦਾ। ਉਸ ਇੰਸ਼ੋਰੈਂਸ 'ਚ ਮੋਸਟਲੀ ਚੀਜ਼ਾਂ ਕਵਰ ਹੁੰਦੀਆਂ ਨੇ। ਹਰ ਕਾਲਜ 'ਚ ਇੱਕ ਹੈਲਥ ਸੈਂਟਰ ਬਣਿਆ ਹੁੰਦਾ ਜਿੱਥੇ ਇੱਕ ਡਾਕਟਰ ਬਹਿੰਦਾ। ਮੈਨੂੰ ਦਿੱਕਤ ਆਈ ਸੀ, ਮੇਰੀ ਅੱਖਾਂ 'ਚ ਮੈਨੂੰ ਮਾੜੀ ਜਿਹੀ ਦਿੱਕਤ ਸ਼ੁਰੂ ਹੋਈ ਸੀ ਉੱਥੇ ਜਾ ਕੇ। ਮੈਂ ਗਿਆ ਉੱਥੇ, ਡਾਕਟਰ ਨੂੰ ਦਿਖਾਇਆ, ਨਾਰਮਲ ਡਾਕਟਰ ਹੈ, ਨਾਰਮਲ ਫਿਜ਼ੀਸ਼ੀਅਨ ਹੈ, ਇਦਾਂ ਨਹੀਂ ਕਿ ਉਹ ਅੱਖਾਂ ਦਾ ਡਾਕਟਰ, ਨਾਰਮਲ ਫਿਜ਼ੀਸ਼ੀਅਨ ਸੀ ਉੱਥੇ। ਉਹਨੇ ਚੈੱਕ ਕੀਤਾ ਮੈਨੂੰ, ਉਹਦੇ ਕੋਲ ਸਾਰਾ ਇੰਸਟਰੂਮੈਂਟ ਸੀਗੇ, ਉਹਨੇ ਮੈਨੂੰ ਲਿਖ ਕੇ ਦੇ ਦਿੱਤਾ ਕਿ ਆਹ ਰੈਫਰ ਕਰ ਦੇਣੀ ਆ। ਮੈਂ ਰੈਫਰ ਲੈ ਕੇ ਡਾਕਟਰ ਕੋਲ ਚਲਾ ਗਿਆ, ਮੇਰਾ ਸਾਰਾ ਉਸ ਇੰਸ਼ੋਰੈਂਸ 'ਚ ਕਵਰਡ ਸੀਗਾ।
ਤੇ ਇੱਦਾਂ ਦੀ ਗੱਲ ਨਹੀਂ ਕਿ ਬੱਚਿਆਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ। ਇਵੈਂਚੁਅਲੀ ਜਦੋਂ ਤੱਕ ਉਹ ਵਰਕ ਪਰਮਿਟ ਤੇ ਆਉਂਦੇ ਆ, ਉਹ ਇੱਕ ਫੁੱਲ ਟਾਈਮ ਜੌਬ ਕਰਨ ਲੱਗ ਜਾਂਦੇ ਆ, ਤੇ ਜਿੱਥੇ ਵੀ ਫੁੱਲ ਟਾਈਮ ਜੌਬ ਕਰਨਗੇ, ਉਹ ਹਮੇਸ਼ਾ ਆਪਸ਼ਨ ਦੇਣਗੇ ਤੁਹਾਨੂੰ ਕਿ ਤੁਹਾਨੂੰ ਇੱਕ ਇੰਸ਼ੋਰੈਂਸ ਤੁਸੀਂ ਦੇਖ ਲਓ ਲੈਣੀ। ਆਪਸ਼ਨਲ ਹੁੰਦੀ ਹੈ। ਆਪਸ਼ਨਲ ਹੈ, ਕਿਉਂਕਿ ਤੁਹਾਡੇ ਪੈਸੇ ਕੱਟੇ ਜਾਣੇ ਆ, ਤੁਸੀਂ ਇੱਕ ਤਰ੍ਹਾਂ ਦਾ ਪ੍ਰੀਮੀਅਮ ਪੇ ਕਰੋਗੇ ਉਹਦੇ ਨਾਲ।
ਹੂੰ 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 ਹੂੰ
ਬੜੇ ਤੁਹਾਡੇ ਤੇ ਡਿਪੈਂਡ ਹੈ। ਮੇਰੀ ਜਿੱਥੇ ਮੈਂ ਕੰਮ ਕਰਦਾ, ਉਹਨਾਂ ਦਾ ਹੈਲਥ ਜਿਹੜਾ ਪਲਾਨ ਹੈ, ਉਹ ਬਹੁਤ ਜ਼ਿਆਦਾ ਕੰਪਰੀਹੈਂਸਿਵ, ਮਤਲਬ ਕਿ ਇੰਨਾ ਕੁ ਵਧੀਆ ਪਲਾਨ ਹੈ ਉਹਨਾਂ ਦਾ ਕਿ ਜੇ ਮੈਂ ਕਿਸੇ ਨੂੰ ਦੱਸਦਾ ਨਾ ਕਿ ਮੇਰੇ 'ਚ ਆਹ ਚੀਜ਼ਾਂ ਕਵਰਡ ਹੈ, ਉਹ ਕਹਿੰਦੇ ਤੇਰਾ ਪਲਾਨ ਹੀ ਬਹੁਤ ਵਧੀਆ। ਤਾਂ ਮੈਨੂੰ $70 ਪਰ ਪੇਚੈਕ, ਜੇ ਮੈਂ ਕਹਾਂ ਮਹੀਨੇ ਦਾ ਮੈਂ $140 ਦਿੰਦਾ ਵਾਂ, ਤੇ ਮੈਨੂੰ ਚੁੱਭਦੇ ਨਹੀਂ ਹੈ, ਕਿਉਂਕਿ ਮੈਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਤੋਂ ਲੈ ਸਕਦਾ ਇਨ ਰਿਟਰਨ, ਜਿਹੜੀਆਂ ਮੇਰੇ ਕੋਲ ਹੈਗੀਆਂ ਨੇ ਉੱਥੇ।
ਠੀਕ।
ਤੇ ਇਹ ਚੀਜ਼ਾਂ ਹੁੰਦੀਆਂ ਨੇ।
ਅੱਛਾ, ਨਾਰਮਲੀ ਕਈ ਵਾਰੀ ਨਾ ਬੰਦੇ ਇਹ ਵੀ ਕਹਿੰਦੇ ਨੇ ਕਿ ਯਾਰ ਇੱਥੇ ਨਾ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਕ੍ਰਾਈਮ ਰੇਟ ਬਹੁਤ ਜ਼ਿਆਦਾ ਹੈ, ਬਾਹਰ ਕ੍ਰਾਈਮ ਨਹੀਂ ਹੁੰਦੇ। ਇਹ 'ਚ ਇਸ ਗੱਲ 'ਚ ਸੱਚਾਈ ਹੈ?
ਕ੍ਰਾਈਮ, ਕਿਹੜੀ ਕੰਟਰੀ ਜਿੱਥੇ ਕ੍ਰਾਈਮ ਨਹੀਂ ਹੁੰਦੇ, ਪਹਿਲਾਂ ਮੈਨੂੰ ਦੱਸੋ। ਅੱਜ ਕੱਲ੍ਹ ਤਾਂ ਵੈਸੇ ਵੀ ਇਦਾਂ ਹੈ ਕਿ ਕਿਤੇ ਵੀ ਕੁਝ ਵੀ ਹੋ ਸਕਦਾ। ਮੈਨੂੰ ਇਦਾਂ ਫੀਲ ਹੁੰਦਾ ਕਿ ਬੜੀ ਲਾਈਫ ਨਾ ਬੜੀ ਅਨਪ੍ਰੈਡਿਕਟੇਬਲ ਜਿਹੀ ਆ, ਵੀ ਜੇ ਹੋਣਾ ਤੇ ਇੱਥੇ ਵੀ ਹੋ ਜਾਣਾ, ਤੇ ਜੇ ਨਹੀਂ ਹੋਣਾ ਤੇ ਇੱਥੇ ਵੀ ਕੁਝ ਨਹੀਂ ਹੋ ਰਿਹਾ ਤੇ ਉੱਥੇ ਵੀ ਕੁਝ ਨਹੀਂ ਹੋਣਾ। ਕ੍ਰਾਈਮ ਹਰ ਕੰਟਰੀ 'ਚ ਹੈ। ਇਹ ਕੁਐਸਚਨ ਨਾ ਬੜਾ ਅਜੀਬ ਹੈ ਵੀ ਕ੍ਰਾਈਮ ਰੇਟ ਬਹੁਤ ਵੱਧ ਰਿਹਾ ਉੱਥੇ, ਕਿਉਂਕਿ ਹਰ ਕੰਟਰੀ 'ਚ ਹੈਗਾ ਕ੍ਰਾਈਮ। ਕੋਈ ਇੱਕ ਕੰਟਰੀ ਦੱਸ ਦਿਓ ਜੇ ਤੁਸੀਂ ਕਹਿ ਦੋ ਕਿ ਕ੍ਰਾਈਮ ਰੇਟ ਜ਼ੀਰੋ, ਕਿਤੇ ਵੀ ਨਹੀਂ ਹੈਗਾ। ਹਰ ਕੰਟਰੀ 'ਚ ਹਰ ਤਰ੍ਹਾਂ ਦੇ ਲੋਕ ਹੋਣਗੇ। ਪਤਾ ਨਹੀਂ ਕੋਈ ਕਿਸ ਚੀਜ਼ ਤੋਂ ਸਫਰ ਕਰ ਰਿਹਾ ਹੈਗਾ, ਕੋਈ ਕਿਸ ਚੀਜ਼ ਤੋਂ ਸਫਰ ਕਰ ਰਿਹਾ ਹੈਗਾ, ਕਿ ਕੋਈ ਕਿਸ ਮੈਂਟਲ ਸਟੇਟ 'ਚ ਗੁਜ਼ਰ ਰਿਹਾ ਹੈਗਾ। ਆਪਾਂ ਕੁਝ ਨਹੀਂ ਕਹਿ ਸਕਦੇ ਕਿਸੇ ਚੀਜ਼ ਨੂੰ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਕੰਪੇਅਰ ਕੀਤਾ ਜਾ ਸਕਦਾ ਕਿ ਵੀ ਕ੍ਰਾਈਮ ਰੇਟ ਇੱਥੋਂ ਨਾਲੋਂ ਉੱਥੋਂ। ਕੰਪੇਅਰ ਪੋਪੂਲੇਸ਼ਨ ਦਾ ਡਿਫਰੈਂਸ ਦੇਖ ਲਓ ਨਾ ਕਿੰਨਾ ਜ਼ਿਆਦਾ ਆਪਾਂ।
ਨਹੀਂ, ਇਹ ਵੀ ਚੀਜ਼ ਆਉਂਦੀ ਹੈ ਵਿੱਚ ਕਈ ਵਾਰੀ ਕਿ ਉੱਥੇ ਸਟ੍ਰਿਕਟਨੈਸ ਜ਼ਿਆਦਾ ਹੈ, ਉੱਥੇ ਜਿਹੜਾ ਹੈ ਫਾਈਨ ਜ਼ਿਆਦਾ ਹੁੰਦਾ ਹੈ ਜਾਂ ਉੱਥੇ ਤੁਹਾਨੂੰ ਜਿਹੜਾ ਪਨਿਸ਼ਮੈਂਟ ਜ਼ਿਆਦਾ ਹੁੰਦੀ ਹੈ, ਇਸ ਕਰਕੇ ਕਈ ਵਾਰੀ ਲੋਕ ਜਿਹੜਾ ਉਹ ਨਹੀਂ ਕਰਦੇ ਕ੍ਰਾਈਮ ਇੰਨੇ।
ਪਨਿਸ਼ਮੈਂਟ ਹਾਰਸ਼ ਹੈਗੀ ਹੈ, ਬਟ ਕ੍ਰਾਈਮ ਜ਼ਿਆਦਾ ਨਹੀਂ, ਮੈਨੂੰ ਨਹੀਂ ਲੱਗਦਾ। ਜਿਹਨੇ ਕਰਨਾ ਉਹਨੇ ਕਰ ਹੀ ਦੇਣਾ। ਦੇਖੋ, ਇੱਦਾਂ ਦੀ ਗੱਲ, ਇਹ ਕੁਐਸਚਨ ਨਹੀਂ ਹੈ ਕਿ ਉੱਥੇ ਕ੍ਰਾਈਮ ਵੀ ਹਾਰਸ਼ ਜ਼ਿਆਦਾ, ਇੱਦਾਂ ਦਾ ਨਹੀਂ ਹੈ। ਬਹੁਤ ਲੋਕੀ ਹੈਗੇ ਨੇ, ਆਪਣੇ ਸਟੂਡੈਂਟਸ ਹੀ ਦੇਖ ਲਓ, ਉੱਥੇ ਕੋਈ ਕੋਈ ਕਈ ਜਗ੍ਹਾ ਤੇ ਨਹੀਂ ਪਰਵਾਹ ਕਰ ਰਹੇ। ਉਹਨਾਂ ਨੂੰ ਕੀ ਪਤਾ ਨਹੀਂ ਹੈ ਕਿ ਅਸੀਂ ਕਿੱਥੇ ਆ ਜਾਂ ਸਾਡੇ ਤੇ ਕੀ ਇੰਪੈਕਟ ਪੈ ਸਕਦਾ? ਉਹ ਕਰ ਰਹੇ ਨੇ ਨਾ ਫਿਰ ਵੀ। ਇਸ ਕਰਕੇ ਇਹ ਡਿਪੈਂਡ ਹੀ ਨਹੀਂ ਕਰਦਾ ਕਿਤੇ ਵੀ ਕਿ ਵੀ ਇੱਥੇ ਪਨਿਸ਼ਮੈਂਟ ਘੱਟ ਹੈ ਤੇ ਉੱਥੇ ਪਨਿਸ਼ਮੈਂਟ ਜ਼ਿਆਦਾ ਹੈ ਤੇ ਇਸ ਕਰਕੇ ਉੱਥੇ ਘੱਟ ਹੈ। ਇੱਦਾਂ ਦੀ ਕੋਈ ਚੀਜ਼ ਨਹੀਂ ਹੈ। ਜਿਹਨੇ ਕਰਨਾ ਉਹਨੇ ਫਿਰ ਵੀ ਕਰ।
ਲਾਅ ਕਿੰਨਾ ਕੁ ਸਟ੍ਰਿਕਟ ਹੈ ਮਤਲਬ?
ਲਾਅ ਸਟ੍ਰਿਕਟ ਹੈ। ਦੇਖੋ, ਤੁਸੀਂ ਇੱਕ ਸਿੰਪਲ ਜਿਹੀ ਚੀਜ਼ ਤੋਂ ਦੇਖ ਲਓ ਕਿ ਆਪਾਂ ਹੀ ਆ ਜਿਹੜੇ ਉੱਥੇ ਜਾ ਕੇ ਕੋਈ ਗੰਦ ਨਹੀਂ ਪਾ ਰਿਹਾ, ਸਾਰੇ ਸਫਾਈ ਰੱਖ ਰਹੇ ਆ, ਲੇਕਿਨ ਇੱਥੇ ਆਪਾਂ ਕਿੰਨੇ ਲੀਨੀਐਂਟ ਹੋ ਜਾਂਦੇ ਆ, ਕਿੰਨਾ ਕਿ ਵੀ ਜਿੱਥੇ ਮਰਜ਼ੀ ਜੋ ਮਰਜ਼ੀ ਸੱਟੀ ਚੱਲੋ।
ਹੂੰ ਹੂੰ ਹੂੰ
ਵੀ ਕੀ ਡਿਫਰੈਂਸ ਹੈ? ਇੱਕ ਤਾਂ ਦੇਖ ਕੇ ਲੱਗਦਾ ਹੈ ਕਿ ਜਦੋਂ ਤੁਸੀਂ ਜਾਂਦੇ ਹੋ ਕਿ ਯਾਰ ਕਿਸੇ ਇਦਾਂ ਨਹੀਂ ਹੁੰਦਾ ਕਿ ਜਿਵੇਂ ਕਿੱਡੀ ਸਾਫ਼ ਚੀਜ਼ ਹੈ ਕਿ ਮੈਨੂੰ ਇੰਨਾ ਗੰਦਾ ਕਰਨ ਦਾ ਹੀ ਨਹੀਂ ਜੀ ਕਰ ਰਿਹਾ ਇਹਨੂੰ, ਬਟ ਇੱਥੇ ਜਿਵੇਂ ਕਿ ਕੋਈ ਪਰਵਾਹ ਹੀ ਨਹੀਂ ਕਰ ਰਿਹਾ। ਉੱਥੇ ਜੇ ਕੋਈ ਦੇਖ ਲਏ ਤਾਂ ਕੋਈ ਵੀ ਕੰਪਲੇਨ ਕਰ ਸਕਦਾ, ਕੋਈ ਵੀ। ਮੈਂ ਦੇਖ ਲਿਆ ਕਿਸੇ ਬੰਦੇ ਨੂੰ ਗੰਦ ਪਾਉਂਦੇ ਨੂੰ, ਮੈਂ ਫੋਨ ਕਰ ਸਕਦਾ ਕਿ ਮੈਂ ਆਹ ਗੱਡੀ ਕੋਲੋਂ ਲੰਘੀ ਹੈ, ਆਹ ਉਹਦਾ ਲਾਇਸੈਂਸ ਪਲੇਟ ਨੰਬਰ ਹੈ ਤੇ ਆਹ ਉਹਨੇ ਫੋਟੋ ਕਲਿੱਕ ਕਰਕੇ ਰੱਖ ਲਓ ਕਿ ਉਹਨੇ ਆਹ ਕੀਤਾ, ਕਿ ਪਲੀਜ਼ ਪੁਲਿਸ ਐਕਸ਼ਨ ਲਏਗੀ। ਪਰ ਜਿੱਥੇ ਨਹੀਂ ਹੋ ਰਿਹਾ, ਉੱਥੇ ਕੋਈ ਪਰਵਾਹ ਨਹੀਂ ਕਰ ਰਿਹਾ। ਬਹੁਤ ਕੁਝ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਰਹਿਣ ਸਹਿਣ ਦੀ ਗੱਲ ਹੋ ਗਈ, ਆਪਾਂ ਖਾਣੇ ਦੀ ਗੱਲ ਕਰੀਏ, ਇੱਥੋਂ ਲੋਕ ਜਿਹੜੇ ਜਾਂਦੇ ਨੇ ਅਕਸਰ ਕੰਪਲੇਂਟ ਹੁੰਦੀ ਹੈ ਉਹਨਾਂ ਦੀ ਕਿ ਸਾਨੂੰ ਇੰਡੀਅਨ ਫੂਡ ਨਹੀਂ ਉੱਥੇ ਮਿਲਦਾ, ਉੱਥੇ ਜਾ ਕੇ ਜਿਹੜਾ ਉੱਥੋਂ ਦਾ ਖਾਂਦੇ ਹਾਂ ਅਸੀਂ ਉਹ ਮਤਲਬ ਸਵਾਦ 'ਚ ਨਹੀਂ ਚੜ੍ਹਦਾ ਜਾਂ ਸਾਨੂੰ ਜਿਹੜਾ ਹੈ ਕਹਿ ਲਓ ਕਿ ਵਧੀਆ ਨਹੀਂ ਲੱਗਦਾ ਉਹ ਇੰਡੀਅਨ ਫੂਡ, ਕੋਸਟਲੀ ਕਹਿ ਲਓ ਜਾਂ ਹਰ ਇੱਕ ਥਾਂ 'ਤੇ ਅਵੇਲੇਬਲ ਨਹੀਂ ਹੈ ਉੱਥੇ।
ਪਹਿਲੀ ਗੱਲ ਤਾਂ ਕੋਸਟਲੀ ਦੀ ਗੱਲ, ਤੁਸੀਂ ਦੇਖੋ ਤੇ ਮਿਨੀਮਮ ਵੇਜ ਜੇ ਮੈਂ ਕੈਨੇਡਾ ਦੀ ਗੱਲ ਕਰਾਂ ਇਸ ਟਾਈਮ $15.50 ਹੈ ਮਿਨੀਮਮ। ਮਤਲਬ ਉਹਨਾਂ ਨੂੰ $15.50 ਹਰ EMPLOYEE ਨੂੰ ਦੇਣੇ ਪੈਣੇ ਪਰ ਆਵਰ, ਮਿਨੀਮਮ ਮਿਨੀਮਮ ਹੈ ਇਹ, ਠੀਕ ਹੈ। ਤੇ ਆਬਵੀਅਸ ਗੱਲ ਹੈ, ਜੇ ਕਾਸਟ ਆਫ ਲੇਬਰ ਇਨਕਰੀਜ਼ ਕਰੇਗੀ ਤੇ ਕਾਸਟ ਆਫ ਪ੍ਰੋਡਕਟਸ ਵੀ ਤਾਂ ਇਨਕਰੀਜ਼ ਕਰੇਗੀ ਨਾ, ਫਿਰ ਆਪਾਂ ਉਹਨੂੰ ਕੰਪੇਅਰ ਨਹੀਂ ਕਰ ਸਕਦੇ। ਔਰ ਦੂਜੀ ਗੱਲ, ਤੁਸੀਂ ਅਰਨ ਵੀ ਤਾਂ ਉਸੇ ਰੇਟ ਤੇ ਕਰ ਰਹੇ ਹੋ ਨਾ। ਜੇ ਮੈਂ ਕਹਾਂ, ਜੇ ਮੈਂ ਕਹਿੰਦਾ ਕਿ ਮੈਂ ਜੀ ਕਾਫੀ ਪੀਂਦਾ ਉੱਥੇ $4 ਦੀ, ਜੇ ਮੈਂ ਸਿੰਪਲ ਜਿਹੀ ਐਗਜ਼ਾਮਪਲ ਹੈ, ਸਾਰੀ ਦੁਨੀਆ ਕਾਫੀ ਪੀਂਦੀ ਹੈ ਉੱਥੇ, ਵੀ ਮੈਨੂੰ ਇੱਕ $4 ਦੀ ਮਿਨੀਮਮ, ਚਲੋ $2, $2.5 ਸ਼ੁਰੂ ਹੁੰਦੀ, ਮਹਿੰਗੀ ਲਾ ਲੈਂਦੇ ਆਪਾਂ ਮੀਡੀਅਮ ਦੀ ਥੋੜ੍ਹੀ ਜਿਹੀ ਕਿ $4 ਦੀ ਆਪਾਂ ਐਵਰੇਜ ਜੀ ਕਾਫੀ $4 ਦੀ ਪੀ ਰਹੇ ਹਾਂ, 4, 4.5, $5 ਦੀ। ਜੇ ਮੈਂ ਇੱਥੇ ਕਨਵਰਟ ਕਰਨ ਲੱਗ ਜਾਂ, ਉਹ ਤਾਂ ਕਿੰਨੀ ਮਹਿੰਗੀ ਬਣ ਜੂਗੀ। ਤੁਸੀਂ ਕਹੋਗੇ ਕਿ ਇਹ ਤਾਂ ਤੁਸੀਂ ਬਹੁਤ ਮਹਿੰਗੀ ਕਾਫੀ ਪੀ ਰਹੇ ਹੋ। ਲੇਕਿਨ ਜੇ ਮੈਂ ਉੱਥੇ ਦੇਖਾਂ ਤੇ ਮੈਨੂੰ ਲੱਗੇਗਾ ਕਿ ਉਹ ਮੈਂ ਦਿਨ 'ਚ ਇੱਕ ਵਾਰ ਨਹੀਂ ਕਹਿ ਰਿਹਾ, ਦਿਨ 'ਚ ਦੋ ਵਾਰ ਵੀ ਪੀਤੀ ਜਾ ਸਕਦੀ ਹੈ, ਤਿੰਨ ਵਾਰ ਵੀ ਪੀਤੀ ਜਾ ਸਕਦੀ, ਡਿਪੈਂਡ ਕਰਦਾ ਕਿੰਨਾ ਸਟ੍ਰੈਸ। ਕਈ ਵਾਰੀ ਬੰਦੇ ਨੂੰ ਕੈਫੀਨ ਚਾਹੀਦੀ ਹੁੰਦੀ, ਕਾਫੀ ਚਾਹੀਦੀ ਹੁੰਦੀ, ਵੈਸੇ ਹੀ ਬੰਦਾ ਪੀ ਲੈਂਦਾ ਤਿੰਨ ਵਾਰੀ। ਜੇ ਮੈਂ ਤਿੰਨ ਵਾਰੀ ਪੀ ਲਵਾਂ ਦਿਨ 'ਚ, ਸਵੇਰੇ, ਦੁਪਹਿਰੇ, ਸ਼ਾਮੀ, ਜਿਵੇਂ ਆਪਾਂ ਇੱਥੇ ਪੀ ਲੈਂਦੇ ਆ, ਤੇ 12 13 ਡਾਲਰ ਤੇ ਇਹੀ ਹੋ ਗਏ।
ਹੂੰ ਹੂੰ ਹੂੰ।
ਤੇ 12 13 ਡਾਲਰ ਨੂੰ ਤੁਸੀਂ ਕਨਵਰਟ ਕਰੋਗੇ, ਤੁਸੀਂ ਕਹੋਗੇ ਤੁਸੀਂ ਬਹੁਤ ਮਹਿੰਗਾ, ਤੇ ਤੁਸੀਂ ਇੱਕ ਦਿਨ 'ਚ ਇੰਨੀ ਕਾਫੀ ਪੀ ਜਾਂਦੇ। ਪਰ ਤੁਸੀਂ ਦੇਖੋ, ਤੁਸੀਂ ਕਮਾ ਵੀ ਤਾਂ ਉਸੇ ਕਰੰਸੀ 'ਚ ਰਹੇ ਹੋ ਨਾ ਫਿਰ। ਇਸ ਕਰਕੇ ਨਾ ਇਹ ਕੰਪੈਰੀਜ਼ਨ ਬੰਦ ਕਰਨਾ ਪਏਗਾ ਆਪਾਂ ਨੂੰ। ਸ਼ੁਰੂ ਸ਼ੁਰੂ 'ਚ ਸਾਰੇ ਕਰਦੇ, ਮੈਂ ਵੀ ਕਰਦਾ ਸੀ ਜਾ ਕੇ ਕਿ ਇਹ, ਪਰ ਜੇ ਤੁਸੀਂ ਕੰਪੈਰੀਜ਼ਨ ਕਰਨ ਲੱਗ ਜਾਓ ਨਾ, ਤੁਸੀਂ ਰੋਟੀ ਖਾਣੀ ਬੰਦ ਕਰ ਦੋਗੇ ਉੱਥੇ। ਔਰ ਦੂਜੀ ਗੱਲ ਰਹੀ ਕਿ ਤੁਹਾਨੂੰ ਉੱਥੋਂ ਇੰਡੀਆ ਦਾ ਖਾਣਾ ਉੱਦਾਂ ਦਾ ਨਹੀਂ ਮਿਲਦਾ ਜਾਂ ਇਹ ਕਮਿਊਨਿਟੀ ਤੇ ਡਿਪੈਂਡ ਕਰਦਾ। ਤੁਸੀਂ ਬਰੈਂਪਟਨ, ਮਿਸੀਸਾਗਾ ਚਲੇ ਜਾਓ, ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਹੈ, ਕੋਈ ਚੀਜ਼ ਇਹੋ ਜਿਹੀ ਨਹੀਂ ਹੈ। ਮੈਨੂੰ ਲੱਗਦਾ ਮੇਬੀ ਕਈ ਚੀਜ਼ਾਂ ਇੱਦਾਂ ਦੀਆਂ ਹੋਣਗੀਆਂ ਜਿਹੜੀਆਂ ਇੱਥੇ ਨਹੀਂ ਅਵੇਲੇਬਲ ਹੋਣਗੀਆਂ ਤੇ ਉੱਥੇ ਅਵੇਲੇਬਲ ਹੈ। ਹਰ ਚੀਜ਼ ਮਿਲਦੀ ਹੈ ਉੱਥੇ, ਹਰ ਚੀਜ਼ ਮਿਲਦੀ ਹੈ। ਪਰ ਮੈਂ ਕਿੰਗਸਟਨ ਦੀ ਗੱਲ ਕਰ ਲਾਂ, ਛੋਟਾ ਛੋਟਾ ਸ਼ਹਿਰ ਹੈ, ਹੁਣ ਵੱਧ ਰਹੇ ਨੇ ਲੋਕੀ ਉੱਥੇ, ਤਾਂ ਸਾਡੇ ਹੀ ਉੱਥੇ ਘੱਟੋ ਘੱਟ 6-7 ਇੰਡੀਅਨ ਰੈਸਟੋਰੈਂਟ ਖੁੱਲੇ ਹੋਏ ਨੇ। ਉਹ ਟੇਸਟ ਆਬਵੀਅਸ ਹੀ ਗੱਲ ਹੈ, ਤੁਸੀਂ ਕਿਸੇ ਦੂਜੇ ਮੁਲਕ ਜਾ ਰਹੇ ਹੋ, ਤੁਹਾਨੂੰ ਆਪਣੇ ਦੇਸ਼ ਦਾ ਸਵਾਦ ਕਿੱਦਾਂ ਹੀ ਮਿਲ ਜਾਏਗਾ? ਇੱਦਾਂ ਮੈਂ ਐਕਸਪੈਕਟ ਨਹੀਂ ਕਰ ਸਕਦਾ ਕਿ ਮੈਨੂੰ ਜੀ ਪਰਫੈਕਟ ਆਪਣੇ ਮਾਂ ਦੇ ਹੱਥ ਦੀ ਰੋਟੀ ਮਿਲ ਜਾਏਗੀ। ਬਟ ਹਾਂ, ਰੈਸਟੋਰੈਂਟ ਵਰਗਾ ਖਾਣਾ ਤਾਂ ਹੈ ਹੀ ਹੈ। ਜਿੱਦਾਂ ਦਾ ਇੱਥੇ ਰੈਸਟੋਰੈਂਟ ਵਰਗਾ ਖਾਣਾ ਹੈ, ਉੱਦਾਂ ਉੱਥੇ ਵੀ ਰੈਸਟੋਰੈਂਟ ਵਰਗਾ ਖਾਣਾ ਮਿਲ ਰਿਹਾ। ਤੇ ਮਹਿੰਗਾ ਤਾਂ ਹੋਏਗਾ ਹੀ, ਜੇ ਲੇਬਰ ਜ਼ਿਆਦਾ ਹੈ ਤੇ ਆਬਵੀਅਸ ਹੀ ਗੱਲ ਹੈ ਮਹਿੰਗੀ ਹੋਏਗੀ ਉਹ ਚੀਜ਼।
ਅੱਛਾ, ਤੁਸੀਂ ਉੱਥੇ ਰਹਿੰਦੇ ਹੋ, ਤੁਹਾਨੂੰ ਇੰਨਾ ਟਾਈਮ ਹੋ ਗਿਆ ਰਹਿੰਦਿਆਂ ਨੂੰ, ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਮਿਸ ਕਰਦੇ ਹੋ ਇੱਥੋਂ ਦੀ?
ਘਰ ਦੀ ਰੋਟੀ, ਓਬਵੀਅਸ ਹੀ ਗੱਲ ਹੈ। ਘਰ ਮੈਂ ਹੁਣ ਪਹਿਲਾਂ ਤੁਸੀਂ ਸਿੱਖ ਜਾਂਦੇ ਹੋ ਬਣਾਉਣਾ, ਮੈਂ ਵੀ, ਸਾਰੇ ਬਣਾਉਂਦੇ, ਮੈਂ ਇਕੱਲਾ ਨਹੀਂ ਬਣਾਉਂਦਾ, ਮੈਂ ਕੋਈ ਵੱਖਰਾ ਨਹੀਂ ਉੱਥੇ ਬਣਾਉਂਦਾ। ਜਿੰਨੇ ਸਟੂਡੈਂਟ ਹੋਣਗੇ, ਜਿਹੜੇ ਸਟੂਡੈਂਟ ਗਏ ਹੋਣਗੇ, ਸਭ ਨੇ ਸਿੱਖ ਲਈ ਹੋਏਗੀ, ਜਿਹਨੂੰ ਨਹੀਂ ਵੀ ਆਉਂਦੀ ਹੋਏਗੀ ਨਾ, ਸਾਰੇ ਅੱਜ ਬਹੁਤ ਵਧੀਆ ਸਭ ਰੋਟੀਆਂ ਸਬਜ਼ੀਆਂ ਬਣਾ ਰਹੇ ਹੋਣਗੇ ਉੱਥੇ, ਬਹੁਤ ਵਧੀਆ ਸਾਰੇ। ਬਟ ਕਿਤੇ ਨਾ ਕਿਤੇ ਉਹ ਤੁਸੀਂ ਜਿਵੇਂ ਮੈਂ 25 ਸਾਲ ਤੱਕ ਜੇ ਮੈਂ ਇੱਥੇ ਰਿਹਾ ਵਾਂ ਤੇ ਮੈਂ ਘਰ ਦੀ ਰੋਟੀ ਖਾਧੀ ਨਾ, ਮਤਲਬ ਜਿਵੇਂ ਚਲੋ ਮੈਂ ਤਾਂ ਫਿਰ 25 ਸਾਲ ਨਹੀਂ ਰਿਹਾ, ਮੈਂ ਫਿਰ ਬਾਹਰ ਰਿਹਾ ਵਾਂ, ਕਾਲਜ ਦੇ ਟਾਈਮ ਤੋਂ ਹੀ ਬਾਹਰ ਰਿਹਾ ਵਾਂ। ਬਟ ਇਵੈਂਚੁਅਲੀ ਤੁਸੀਂ ਘਰ ਦਾ ਮਿਸ ਕਰਦੇ ਹੋ। ਆਪਣੀ ਅਪਬ੍ਰਿੰਗਿੰਗ ਬਹੁਤ ਡਿਫਰੈਂਟ ਹੁੰਦੀ ਹੈ ਇੱਥੇ, ਉੱਥੇ ਬਹੁਤ ਡਿਫਰੈਂਟ ਹੈ। ਉੱਥੇ ਸਕੂਲ ਦੇ ਬੱਚਿਆਂ ਨੂੰ ਜਦੋਂ ਸਮਰ ਬ੍ਰੇਕ ਹੁੰਦੀ ਹੈ ਨਾ, ਉਹ ਕੰਮ ਲੱਗ ਜਾਂਦੇ ਆ, ਵਲੰਟੀਅਰ ਵਰਕ ਕਰਨਾ ਸ਼ੁਰੂ ਕਰ ਦਿੰਦੇ ਨੇ। ਕੋਈ ਟਿਮ 'ਚ ਕੰਮ ਕਰ ਰਿਹਾ, ਕੋਈ ਵਾਲਮਾਰਟ 'ਚ ਕੰਮ ਕਰ ਰਿਹਾ। ਉੱਥੇ ਸਮਰ ਹਾਇਰ ਅਲੱਗ ਚੀਜ਼ ਹੁੰਦੀ ਹੈ, ਉਹਨੂੰ ਕਹਿੰਦੇ ਸਮਰ ਹਾਇਰ। ਜਿਹੜੇ ਉਹਨਾਂ ਨੂੰ ਵੀ ਪਤਾ ਹੈ, ਜਿਹੜੀ ਕੰਪਨੀਆਂ ਹਾਇਰ ਕਰ ਰਹੀਆਂ ਨੇ, ਕਿ ਸਿਰਫ ਇਹ 4 ਮਹੀਨੇ ਸਾਡੇ ਕੋਲ ਹੈ, 4 ਮਹੀਨੇ ਦੀ ਛੁੱਟੀਆਂ ਹੁੰਦੀਆਂ ਉਹਨਾਂ ਨੂੰ, ਵੀ ਇਹ 4 ਮਹੀਨੇ ਸਾਡੇ ਕੋਲ ਕੰਮ ਕਰਨਾ ਇਹਨਾਂ ਨੇ।
ਅਸੀਂ ਇੱਥੇ ਜਦੋਂ ਛੁੱਟੀਆਂ ਦੇ ਵਿੱਚ ਘੁੰਮਣ ਚੱਲ ਜਾਂਦੇ, ਨਾਨੀ ਦੇ ਘਰ ਜਾਈਏ, ਕਿਤੇ ਚੱਲੀਏ।
ਆਪਾਂ ਆਪਣੀ ਨਾਨੀ ਦਾਦੀ ਕੋਲ ਚਲੇ ਜਾਂਦੇ ਹਾਂ, ਠੀਕ ਹੈ। ਉਹ ਚੀਜ਼ਾਂ ਬਹੁਤ ਡਿਫਰੈਂਟ ਨੇ ਉੱਥੇ। ਉੱਥੇ ਬੱਚਿਆਂ ਨੂੰ 12-13 ਸਾਲ ਦੇ ਬੱਚੇ, ਉਹ ਸ਼ੁਰੂ ਹੋ ਜਾਂਦੇ ਨੇ ਕੰਮ ਕਰਨਾ, ਉਹ ਪ੍ਰੋਪਰ ਵੇਜ ਮਿਲਦੀ ਉਹਨਾਂ ਨੂੰ, ਪ੍ਰੋਪਰ ਉਹ ਕੰਮ ਕਰਦੇ ਨੇ। ਬੱਚੇ ਆਪਣੇ ਪੈਸੇ ਆਪ ਕਮਾਉਂਦੇ, ਜੋੜਦੇ ਆ, ਖਰਚਦੇ ਆ ਆਪਣੇ ਆਪਣੇ। ਉਹ ਕਲਚਰ ਹੀ ਨਹੀਂ ਹੈ। ਮੈਂ ਉੱਥੇ ਉਹਨਾਂ ਨੂੰ ਦੱਸਿਆ ਨਾ, ਜਦੋਂ ਜਿਹੜੇ ਮੇਰੇ ਨਾਲ ਗੋਰੇ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਲਈ ਬੜਾ ਡਿਫਰੈਂਟ ਜਿਹਾ ਐਕਸਪੀਰੀਅੰਸ ਹੈ ਕਿ ਮੈਂ 25 ਸਾਲ ਦੀ ਉਮਰ ਤੱਕ ਕਦੇ ਕੰਮ ਹੀ ਨਹੀਂ ਕੀਤਾ। ਤੇ ਉਹ ਹੈਰਾਨ ਹੁੰਦੇ ਆ ਸੋਚ ਕੇ ਵੀ ਤੁਸੀਂ ਕੰਮ ਹੀ ਨਹੀਂ। ਮੈਂ ਕਿਹਾ ਮੇਰੀ ਫਸਟ ਜੌਬ ਹੈ, ਮੈਂ ਕਦੀ ਜੌਬ ਹੀ ਨਹੀਂ ਕੀਤੀ। ਤੇ ਉਹਨਾਂ ਲਈ ਇਹ ਬੜਾ ਯੂਨੀਕ ਜਿਹਾ ਕਨਸੈਪਟ ਹੈ ਵੀ ਅਸੀਂ ਤਾਂ ਪਤਾ ਨਹੀਂ 14-15 ਸਾਲ ਦੀ ਉਮਰ ਤੋਂ ਘਰੋਂ ਕੰਮ ਕਰੀ ਜਾਂਦੇ ਆ, ਕੰਮ ਸ਼ੁਰੂ ਕੀਤਾ ਹੋਇਆ। ਤੇ ਜੇ ਮੈਂ ਕਹਿ ਦਿੰਦਾ ਕਿ ਮੈਂ ਥੋੜਾ ਜ਼ਿਆਦਾ ਕੰਮ ਇਹ ਕਰ ਰਿਹਾ, ਤੇ ਕਹਿੰਦੇ ਤੂੰ ਤਾਂ ਫਿਰ ਤੇਰਾ ਤਾਂ ਡਿਊ ਹੈ ਵੀ ਜਿਹੜਾ ਤੂੰ ਇੰਨੇ ਸਾਲ ਨਹੀਂ ਕੀਤਾ ਤੇ ਤੈਨੂੰ ਤਾਂ ਕਰਨਾ ਬਣਦਾ ਤੇਰਾ ਇੰਨਾ ਕੰਮ।
ਲੱਗਦਾ ਕਿ ਉਹ ਚੀਜ਼ ਇੱਥੇ ਹੋਣੀ ਚਾਹੀਦੀ ਹੈ ਆਪਣੇ ਇੱਥੇ?
ਇੱਥੇ ਐਕਸਪਲੋਇਟੇਸ਼ਨ ਬਹੁਤ ਹੋਏਗੀ ਬੱਚਿਆਂ ਦੀ। ਮੈਨੂੰ ਲੱਗਦਾ ਕਿ ਉੱਥੇ ਜੇ ਇੱਕ ਲਾਅ ਬਣੇ ਹੋਏ ਆ, ਜੇ ਲਾਅ ਹੋਵੇ ਤੇ ਕਿਉਂ ਨਹੀਂ ਬੱਚੇ ਆਪਣੇ ਆਪ ਕਰ ਸਕਦੇ ਆ, ਕਿਉਂ ਨਹੀਂ ਕਰ ਸਕਦੇ? ਜੇ ਇਦਾਂ ਹੀ ਕਨਸੈਪਟ ਹੋਵੇ, ਸਮਰ ਹਾਇਰ ਵਧੀਆ ਕਨਸੈਪਟ ਹੋਵੇ, ਜ਼ਰੂਰੀ ਨਹੀਂ ਹੈ ਕਿ ਕੰਮ ਰਿਲੇਟਡ ਹੋਵੇ, ਕੋਈ ਐਜੂਕੇਸ਼ਨਲ ਕੁਝ ਹੋਵੇ ਕਿ ਜੋ ਕਰਨਾ ਚਾਹੁੰਦੇ ਨੇ ਅੱਗੇ, ਜੋ ਉਸ ਹਿਸਾਬ ਨਾਲ ਹੋਵੇ ਤਾਂ ਕਿਉਂ ਨਹੀਂ? ਜੇ ਆਪਾਂ ਹੋਰ ਇੰਨੀਆਂ ਚੀਜ਼ਾਂ ਉਹਨਾਂ ਤੋਂ ਐਕਵਾਇਰ ਕਰ ਰਹੇ ਹਾਂ, ਮਾਡਰਨ ਚੀਜ਼ਾਂ, ਤੇ ਇਹ ਵੀ ਕਿਉਂ ਨਹੀਂ ਕਰ ਸਕਦੇ? ਬੱਚੇ ਆਪਣੀ ਇੰਡੀਪੈਂਡੈਂਸ ਲੈਂਦੇ ਨੇ, ਬਟ ਡਿਪੈਂਡ ਕਰਦਾ ਕਿ ਐਕਸਪਲੋਇਟੇਸ਼ਨ ਨਾ ਹੋਵੇ ਇੱਥੇ ਬੱਚਿਆਂ ਦੀ। ਇਹ ਨਾ ਹੋਵੇ ਕਿ ਜਿਵੇਂ ਆਪਣੇ ਇੱਥੇ ਚਾਈਲਡ ਲੇਬਰ ਬਹੁਤ ਜ਼ਿਆਦਾ, ਬਹੁਤ ਹੀ ਪ੍ਰੋਮੀਨੈਂਟ ਹੈ, ਹੁਣ ਵੀ ਬਹੁਤ ਪ੍ਰੋਮੀਨੈਂਟ ਹੈ। ਜੇ ਬਰਾਬਰ ਦਾ ਹੋਵੇ ਤਾਂ ਕਿਉਂ ਨਹੀਂ? ਕਿਸੇ ਵੀ ਚੀਜ਼ 'ਚ ਹੋ ਸਕਦਾ ਇੱਦਾਂ।